ਸਾਰਿਆਂ ਨੂੰ ਮੇਰੇ ਵੱਲੋਂ ਸਤਿ ਸ਼੍ਰੀ ਅਕਾਲ। Boparai ਫੈਮਿਲੀ ਵਲੌਗ ਵਿੱਚ ਤੁਹਾਡਾ ਸਵਾਗਤ ਹੈ। ਉਮੀਦ ਹੈ ਵੀ ਸਾਰੇ ਠੀਕ ਠਾਕ ਹੋਵੋਗੇ, ਵਧੀਆ ਹੋਵੋਗੇ। ਤੇ ਇੱਧਰ ਯੂਵੀ ਦੇਖ ਰਿਹਾ ਹੈ ਟੀਵੀ। ਟੀਵੀ ਵੀ ਬੈਠ ਕੇ ਨਹੀਂ ਦੇਖ ਰਿਹਾ, ਖੜਾ ਹੋ ਕੇ ਇੱਧਰ ਉੱਧਰ ਟੱਪ ਕੇ ਬੈੱਡਾਂ ਤੇ ਨਾ ਪੂਰੇ ਤੇ ਫੇਰ ਦੇਖ ਰਿਹਾ ਏ। ਤੇ ਇੱਧਰ ਬਾਹਰ ਬੀਬੀ ਸਮਾਰ ਰਹੀ ਹੈ ਛੋਲੇ, ਕਿਉਂਕਿ ਇੱਕ ਮਹੀਨਾ ਹੋ ਗਿਆ ਜਦ ਜਦੋਂ ਅਸੀਂ ਸੌਦਾ ਲੈ ਕੇ ਆਉਂਦੇ ਹਾਂ ਨਾ, ਛੋਲੇ ਬੀਬੀ ਲੈ ਕੇ ਆਉਂਦੀ ਹੁੰਦੀ ਆ ਸੌਦਾ ਹਮੇਸ਼ਾ ਦੇਖ ਕੇ, ਪਰ ਲੈ ਕੇ ਤਾਂ ਦੇਖ ਕੇ ਜਾਂਦੀ ਹੁੰਦੀ ਹੈ, ਮਤਲਬ ਵੀ ਵੀ ਮਤਲਬ ਥੋੜ੍ਹੇ ਬਹੁਤੇ ਉੱਥੇ ਨਾ ਜਦ ਲੈਣ ਗਏ ਸੀਗੇ ਉਹਨੇ ਛੋਲੇ ਖਰਾਬ ਹੋਣੇ ਮਤਲਬ, ਜਾਂ ਢੋਰਾ ਉੱਥੇ ਲੱਗਿਆ ਵਾ ਹੋਣਾ ਅਤੇ ਉਹ ਜ਼ਿਆਦਾ ਜ਼ਿਆਦਾ ਲੱਗ ਗਿਆ। ਅਤੇ ਜਦ ਪੈ ਪਹਿਲਾਂ ਹੁਣ ਤਾਂ ਇੱਕ ਦੋ ਵਾਰ ਬਣਾ ਚੁੱਕੇ ਹਾਂ ਅਸੀਂ, ਜਦ ਘੱਟ ਸੀਗਾ, ਹੁਣ ਜ਼ਿਆਦਾ ਲੱਗ ਗਿਆ। ਤਾਂ ਕਰਕੇ ਅੱਜ ਅਸੀਂ ਬਣਾਉਣ ਲੱਗੇ ਤੇ ਛੋਲਿਆਂ ਦੀ ਸਬਜ਼ੀ। ਉਹਦੇ ਕਰਕੇ ਨਾ ਹੁਣ ਫਿਰ ਸਾਰਿਆਂ ਨੂੰ ਜਦ ਦੇਖਿਆ ਭਿਓਏ ਤੇ ਬਾਅਦ ਉਹ ਸਾਰੇ ਪ- ਪਾਣੀ 'ਚ ਤੈਰ ਕੇ ਉੱਪਰ ਆ ਗਿਆ, ਢੋਰਾ ਲੱਗਿਆ ਹੋਇਆ। ਤਾਂ ਕਰਕੇ ਹੁਣ ਉਹ ਹੁਣ ਪਾਣੀ ਕੱਢ ਕੇ ਸਾਫ਼ ਕਰਕੇ ਬੀਬੀ ਨੂੰ ਦਏ ਆ ਛੋਲੇ ਸਮਾਰਨ ਵਾਸਤੇ, ਵੀ ਸਾ ਉੱਧਰ ਸਬਜ਼ੀ ਧਰਨ ਦਾ ਟਾਈਮ ਹੋ ਰਿਹਾ ਸੀਗਾ, ਤਾਂ ਕਰਕੇ ਫਟਾਫਟ ਸਮਾਰ ਰਹੇ ਆ ਵੀ ਸਾਰੇ ਜਿਹੜੇ ਜਿੰਨਿਆਂ ਨੂੰ ਵੀ ਢੋਰਾ ਲੱਗਿਆ ਹੋਇਆ ਵੀ ਸਾਰੇ ਕੱਢ ਕੇ ਅੱਡ ਅੱਡ ਕਰ ਲਈਏ।
ਨਾਲੇ ਕਿਉਂਕਿ ਹੁਣ ਕਰਨੀ ਹੈ ਛੋਲਿਆਂ ਦੀ ਸਬਜ਼ੀ, ਤਾਂ ਕਰਕੇ ਇੰਨੇ ਛੋਲੇ ਤਾਂ ਸਾਡੇ ਬੇਕਾਰ ਨਿਕਲ ਗਏ, ਹਜੇ ਹੋਰ ਨਿਕਲਣਗੇ ਮੈਨੂੰ ਲੱਗਦਾ, ਕਿਉਂਕਿ ਆਹ ਦੇਖੋ, ਆਹ ਕਾਲੇ ਕਾਲੇ ਜਿਹੇ ਲੱਗੇ ਹੋਏ ਆ, ਆਹ ਕਾਲੇ ਕਾਲੇ ਜਿਹੇ ਕੀੜੇ ਜਿਹੇ ਛੋਟੇ ਛੋਟੇ ਜਿਹੇ।
ਤਾਂ ਕਰਕੇ ਹੁਣ ਇਹਨਾਂ ਨੂੰ ਸਮਾ।
ਹੁਣ ਸਬਜ਼ੀ ਵੀ ਧਰਨੀ ਹੈ, ਬਸ ਜਿਹੜੇ ਛੋਲੇ ਸਾਫ਼ ਜੇ ਨਿਕਲੇ ਆਉਂਗੇ ਉਹੀ ਧਰ ਲੈਣੇ ਆ ਹੁਣ। ਕੌਣ ਮੈਂ ਝਿੜਕ ਰਹੀ ਹਾਂ, ਹੁਣ ਦੰਦ ਕੱਢ ਕੇ ਦਿਖਾ ਰਿਹਾ ਮੈਨੂੰ, ਹੁਣ ਕਹਿਣਾ ਨਹੀਂ ਮੰਨ ਰਿਹਾ, ਹੁਣ ਦੰਦ ਕੱਢ ਰਿਹਾ। ਚੁੱਪ ਚੁੱਪ, ਉਹਦੇ ਹੱਸ ਕੇ ਦਿਖਾ ਰਿਹਾ, ਨਲਾਇਕ ਹੋ ਜਾਂਦਾ ਜੇ ਇਹਨੂੰ ਜ਼ਿਆਦਾ ਝਿੜਕੀ ਜਾਓ। ਚੁੱਪ, ਹੱਸਣਾ ਨਹੀਂ। ਉਹਦੇ ਹੁਣ ਹੱਸ ਕੇ ਦਿਖਾ ਰਿਹਾ ਵੀ ਮੰਮਾ ਨਾ ਮੈਨੂੰ ਨਾ ਮਜ਼ਾਕ 'ਚ ਝਿੜਕ ਰਹੀ ਹੈ ਪਿਆਰ ਨਾਲ। ਬਸ ਇਹਦੇ ਮੂਹਰੇ ਹੱਸੋ ਨਾ, ਫਿਰ ਇਹ ਰੁੱਸ ਜਾਂਦਾ ਹੈ, ਵੀ ਫਿਰ ਹੱਸਿਆ ਨਹੀਂ ਨਾ ਕੋਈ, ਫਿਰ ਰੁੱਸ ਜਾਂਦਾ। ਇੱਥੇ ਡਰੇ ਠੰਡੀ ਹਵਾ ਚੱਲ ਰਹੀ ਹੈ
ਉੱਥੇ ਜ਼ਿਆਦੇ ਲੱਗਦੀ ਨਾਲ।
ਨਾ, ਕਿੰਨੀ ਤਾਂ ਹਵਾ ਆ ਰਹੀ ਹੈ ਸਾਰੇ ਪਾਸੇ।
ਹਾਂ, ਇੱਧਰ ਤੇ ਆ ਗਈ, ਇੱਧਰ ਨਹੀਂ ਲੱਗੀ, ਇੱਧਰ ਤੇ।
ਮਿਰਚਾਂ ਦੇ ਬੂਟੇ ਤੇ ਕੀ ਵਧੇ ਹੀ ਨਹੀਂ,
ਗਰਮੀ ਬਹੁਤ ਆ, ਧੁੱਪ 'ਚ।
ਤਾਂ ਨਹੀਂ ਵਧੀਆ।
ਹਾਂ, ਹੁਣ ਮੀਂਹ ਪਊਗਾ।
ਅੱਗੇ ਤਾਂ ਛੇਤੀ ਲੱਗ ਜਾਂਦੀਆਂ ਏ,
ਉਹ ਫਿਰ ਇਹ ਕੌੜੀਆਂ ਮਿਰਚਾਂ ਜ਼ਿਆਦੇ, ਇਹਨਾਂ ਦਾ ਵੀ ਹੋਰ ਹੋਣਾ ਮਿਰਚਾਂ ਦਾ।
ਜ਼ਿਆਦੇ ਕੁੜੀਆਂ। ਅੱਛਾ ਅੱਛਾ।
ਆ ਦੇਖੀ ਦੇਖੀ ਦੇਖੀ, ਹੋ ਗਿਆ।
ਬਾਬੂ ਸੈਂਡਲ ਖੋਲ ਕੇ ਹੱਥ 'ਚ ਫੜ ਲਿਆ। ਲੋ ਜੀ, ਸਬਜ਼ੀ ਸਾਡੀ ਗਈ ਬਣ ਤੇ ਹੁਣ ਬਸ ਰੋਟੀ ਲਾਣੀ ਹੈ ਤੋਂ ਬਾਅਦ। ਬੱਦਲ ਬਹੁਤ ਹੋ ਰਿਹਾ ਏ, ਹਵਾ ਚੱਲ ਰਹੀ ਹੈ ਠੰਡੀ। ਤੇ ਹੁਣ ਮੈਂ ਜਿਵੇਂ ਪਤਾ ਜਿਨ੍ਹਾਂ ਨੂੰ ਹਨਾ, ਪੁਰਾਣੇ ਸਬਸਕ੍ਰਾਈਬਰਸ ਨੂੰ, ਵੀ ਮੈਂ ਟੇਸਟ ਕਰਦੀ ਹੁੰਦੀ ਹਾਂ। ਹੁਣ ਮੈਂ ਥੋੜੀ ਜਿਹੀ ਟੇਸਟ ਕਰੂੰਗੀ, ਭੁੱਖ ਲੱਗ ਰਹੀ ਹੈ ਬਸ, ਵੀ ਥੋੜੀ ਜਿਹੀ ਖਾਊਂਗੀ।
ਤੇ ਲੋ ਜੀ, ਢੱਕ ਦਈਏ ਕਿਉਂਕਿ ਹਵਾ ਬਹੁਤ ਚੱਲ ਰਹੀ ਹੈ, ਮਿੱਟੀ ਕਣੀ ਕੁਛ ਪੈ ਜਾਂਦਾ ਵਿੱਚ। ਖਾ ਕੇ ਦੇਖੀਏ ਸਬਜ਼ੀ। ਲੋ ਜੀ, ਹੁਣ ਮੈਂ ਆਪਣੀ ਦਰਾਣੀ ਦੇ ਹੱਥਾਂ ਦੀ ਸਬਜ਼ੀ ਛੋਲਿਆਂ ਦੀ ਖਾ ਕੇ ਦੇਖ।
ਟੇਸਟ ਰੈਸਪੀ ਤੁਸੀਂ ਮੇਰੇ ਬਲੌਗ ਤੇ ਦੇਖੋਗੇ।
ਹਾਂ, ਰੈਸਪੀ ਮੈਂ ਕੱਲ੍ਹ ਨੂੰ ਵਲੌਗ 'ਚ ਦੇਖੂੰਗੀ ਵੀ ਕਿਵੇਂ ਬਣੀ ਹੈ। ਛੋਲਿਆਂ ਦੀ ਸਬਜ਼ੀ ਪਸੰਦ ਹੈ, ਪਰ ਰੋਟੀ ਨਾਲ ਨਹੀਂ ਪਸੰਦ ਆਉਂਦੀ, ਚੌਲਾਂ ਨਾਲ ਵੀ ਪਸੰਦ ਹੈ।
ਐਵੇਂ ਬਣਾਵਾਂਗੇ ਆਪਾਂ, ਜੀਰਾ ਰਾਈਸ ਬਣਾਵਾਂਗੇ।
ਹਾਂ, ਜੀਰਾ ਰਾਈਸ ਬਣਾਵਾਂਗੇ, ਚੌਲਾਂ ਨਾਲ ਵੀ ਪਸੰਦ ਹੈ। ਇੱਕ ਭਟੂਰੇ ਹੋਣ ਜਾਂ ਪੂਰੀਆਂ ਹੋਣ।
ਅੱਜ ਮੌਸਮ ਵੀ ਵਧੀਆ, ਮੈਂ ਪਹਿਲਾਂ ਗੱਲ ਕਰਕੇ ਹਟੀ ਸੀ ਜਦ ਤੜਕਾ ਲਾ ਰਹੀ ਸੀ, ਹਰਜਿੰਦਰ ਨੂੰ ਕਹਿ ਰਹੀ ਸੀ, ਮੈਂ ਕਿਹਾ ਮੌਸਮ ਕਿੰਨਾ ਵਧੀਆ, ਜੀ ਕਰ ਰਿਹਾ ਭਟੂਰੇ ਬਣਾ ਲਈਏ।
ਅੱਜ ਮੌਸਮ ਹੈ। ਹਾਂ, ਹਨਾ ਜੀ ਕਰ ਰਿਹਾ ਨਾ, ਆਪਾਂ ਭਟੂਰੇ ਕਦੇ ਬਣਾਏ ਵੀ ਨਹੀਂ।
ਜਿੱਦਣ ਮੀਂਹ ਮੂੰਹ ਪੈ ਗਿਆ ਉਦਣ ਬਣਾ ਲਾਂਗੇ, ਹਨਾ।
ਮੌਸਮ ਠੰਡਾ ਜਿਹਾ ਹੋਏ,
ਮੌਸਮ ਠੰਡਾ ਹੁਣ ਸਾਉਣ ਚ ਮੌਸਮ ਠੰਡੇ ਹੋ ਰਹਿਣਗੇ, ਸਾਉਣ ਸਾਉਣ ਨੂੰ ਫੇਰ ਆਪਾਂ ਐਵੇਂ ਦਾ ਕੁਛ ਹੁਣ ਬਣਾ ਲਿਆ ਕਰਾਂਗੇ।
ਹਾਂ ਬਣਾ ਲਿਆ ਕਰਾਂਗੇ।
ਹਾਂ।
ਹਾਂ, ਮਾਂਜਣ ਵਾਲਾ ਪਤਾ ਨਹੀਂ ਕਿੱਥੇ ਨਾ, ਪਤੀਲੇ ਮਾਂਜਣ ਵਾਲਾ ਉੱਧਰ ਤਾਂ ਨਹੀਂ ਹੈਗਾ।
ਪਤਾ ਨਹੀਂ।
ਲੋ ਜੀ, ਸਾਰਿਆਂ ਨੂੰ ਮੇਰੇ ਵੱਲੋਂ ਸਤਿ ਸ਼੍ਰੀ ਅਕਾਲ। ਹੁਣ ਅਗਲੀ ਹੋ ਗਈ ਸਵੇਰ ਤੇ ਖਾਣਾ ਦਾਣਾ ਸਾਡਾ ਬਣ ਚੁੱਕਿਆ ਏ। ਵੀ ਘਰ ਜਿਹੜਾ ਕੰਮ ਹੈ ਝਾੜੂ ਪੋਚੇ ਦਾ, ਉਹ ਵੀ ਸਾਰਾ ਅਸੀਂ ਨਿਬੇੜਤਾ। ਬੱਦਲਬਾਈ ਦੇਖੋ ਕਿੰਨੀ ਹੋ ਰਹੀ ਆ, ਹਵਾ ਚੱਲ ਰਹੀ ਹੈ ਠੰਡੀ। ਰਾਤ ਥੋੜੀਆਂ ਜਿਹੀਆਂ ਕਣੀਆਂ ਜਿਹੀਆਂ ਆਈਆਂ ਏ, ਸਵੇਰੇ ਵੀ ਥੋੜ੍ਹੀਆਂ ਜਿਹੀਆਂ ਕਣੀਆਂ ਜਿਹੀਆਂ ਪੈ ਰਹੀਆਂ। ਮੌਸਮ ਤਾਂ ਠੀਕ ਆ ਵੀ ਠੰਡਾ ਜਿਹਾ ਏ, ਪਰ ਮੀਂਹ ਨਹੀਂ ਇੱਥੇ ਆ ਰਿਹਾ ਹਰਦਾਸਪੁਰ ਚ। ਲੈ ਪਤੀਲੇ ਹੁਣ ਮਾਂਜਦੀ ਆਪਾਂ। ਤੱਤੀ ਹੈ ਤਾਂ ਸਵਾਹ ਤੱਤੀ ਹੈ ਨਾ, ਸਵੇਰ ਵਾਲੀ ਸਵਾਹ ਲੱਗਦਾ ਸਿੱਟ ਤੀ ਪਿੱਛੇ, ਉਹ ਠੰਡੀ ਤੀ।
ਹੂੰ। ਇਹ ਗਰਮ ਆ?
ਹਾਂ, ਇਹ ਹੁਣੇ ਜਿਹੜਾ ਫਿਰ ਉਹਦੀ ਚੁੱਲ੍ਹੇ ਦੀ, ਹੁਣ ਤੱਤੇ ਚੁੱਲ੍ਹੇ ਦੀ ਕੱਢੀ ਆ।
ਅੱਛਾ।
ਫਿਰ ਜਿਹੜੇ ਸਾਡੇ ਸਬਜ਼ੀਆਂ ਵਾਲੇ ਭਾਂਡੇ ਹੁੰਦੇ ਨੇ ਨਾ, ਉਹ ਅਸੀਂ ਬਾਹਰ ਹੀ ਮਾਂਜਦੇ ਹੁੰਦੇ ਆ, ਅੰਦਰ ਨਹੀਂ ਮਾਂਜਦੇ ਹੈਗੇ, ਕਿਉਂਕਿ ਫਿਰ ਅੰਦਰ ਸਿੰਕ ਕਾਲੇ ਹੋ ਜਾਂਦੇ ਨੇ। ਤਾਂ ਕਰਕੇ ਸੁਆਹ ਨਾਲ ਨਾਲੇ ਵਧੀਆ ਮਾਂਜ ਜਾਂਦੇ ਨੇ, ਸਾਬਣ ਨਾਲ ਇੰਨੇ ਨਿਖਰ। ਲਓ ਜੀ, ਪਤੀਲਾ ਪਤੀਲੇ ਨੂੰ ਨਾ ਮਾਂਜਣ ਨੂੰ ਜ਼ੋਰ ਤਾਂ ਲੱਗਦਾ ਬੜੇ ਨੂੰ ਭਾਂਡੇ ਨੂੰ, ਚਲ ਐਂ ਵੀ ਸੁਆਹ ਨਾਲ ਵਧੀਆ ਨਿਖਰ ਜਾਂਦਾ ਏ। ਤੇ ਜਿਵੇਂ ਤੁਹਾਨੂੰ ਪਹਿਲਾਂ ਵੀਡੀਓਜ਼ 'ਚ ਦੱਸਿਆ ਹੋਇਆ ਵੀ ਪਹਿਲਾਂ ਸ਼ਾਇਦ ਜਿਹੜੇ ਨਵੇਂ ਸਬਸਕ੍ਰਾਈਬਰ ਉਹਨਾਂ ਨੂੰ ਨਹੀਂ ਪਤਾ ਹੋਣਾ, ਸ਼ਾਮ ਦੀ ਸਬਜ਼ੀ ਮੇਰੀ ਦਰਾਣੀ ਧਰ ਲੈਂਦੀ ਹੁੰਦੀ ਆ ਤੇ ਸਵੇਰ ਦੀ ਮੈਂ ਧਰ ਲੈਂਦੀ ਹੁੰਦੀ ਐ। ਕਿਉਂ ਸਾਡੇ 'ਚ ਕੋਈ ਇਹੋ ਜਿਹੀ ਉਹ ਨਹੀਂ ਹੈਗੀ ਮਤਲਬ ਗੱਲਬਾਤ ਵੀ ਹਾਂ ਵੀ ਸ਼ਾਮ ਨੂੰ ਪੱਕਾ ਹੀ ਉਹਨੇ ਧਰਨੀ ਹੈ, ਵੀ ਸਾਡੀ ਕੋਈ ਬਾਰੀ ਬੰਨੀ ਹੋਈ ਹੈ ਵੀ ਪੱਕਾ ਸਵੇਰ ਦੀ ਮੈਂ ਹੀ ਧਰਨੀ ਆ, ਇਹੋ ਜਿਹੀ ਵੀ ਕੋਈ ਗੱਲ ਨਹੀਂ ਹੈਗੀ। ਸਵੇਰ ਦੀ ਮੈਂ ਚੱਲ ਧਰ ਲੈਂਦੀ ਹਾਂ ਕਿਉਂਕਿ ਆਬੂ ਛੋਟਾ ਏ, ਇਸ ਕਰਕੇ ਉਹ ਸ਼ਾਮ ਦੀ ਧਰ ਲੈਂਦੀ ਹੁੰਦੀ ਆ, ਤੇ ਬਾਕੀ ਸਵੇਰ ਦਾ ਕੰਮ ਹੁੰਦਾ ਜਿਹੜਾ ਰੋਟੀ ਪਾਣੀ ਦਾ ਸਾਰਾ, ਤਾਂ ਕਰਕੇ ਜਿੱਦਣ ਕੋਈ ਹਾਂ ਹੁੰਦਾ ਵੀ ਹਾਂ ਵੀ ਚੱਲ ਕੋਈ ਨਾ ਅੱਜ ਮੈਂ ਧਰ ਲੂੰਗੀ, ਤਾਂ ਅੱਜ ਫਿਰ ਉੱਦਣ ਉਹ ਸਵੇਰੇ ਧਰ ਲੈਂਦੀ ਹੈ। ਫਿਰ ਜਿੱਦਣ ਮੈਨੂੰ ਠੀਕ ਲੱਗਦਾ ਵੀ ਮੈਂ ਸ਼ਾਮ ਨੂੰ ਧਰ ਲੂੰਗੀ, ਉੱਦਣ ਮੈਂ ਸ਼ਾਮ ਨੂੰ ਧਰ ਵੀ ਜ਼ਿਆਦਾਤਰ ਹੁਣ ਸਵੇਰ ਦੀ ਮੈਂ ਹੀ ਧਰ ਲੈਂਦੀ ਹਾਂ।
ਤੇ ਇਹੀ ਜੀ ਬਾਰੀ ਬੂਰੀ ਕੋਈ ਨਹੀਂ ਬੰਨੀ ਵੀ, ਪਰ ਹਾਂ ਵੀ ਜੋ ਵੀ ਅਸੀਂ ਆਪਸ 'ਚ ਗੱਲਬਾਤ ਕਰਕੇ ਉਹ ਕੰਮ ਕਰ ਲੈਂਦੇ। ਅੱਜ ਮੌਸਮ ਬਹੁਤ ਠੰਡਾ ਹੋ ਰਿਹਾ ਹੈ, ਜੀ ਕਰ ਰਿਹਾ ਵੀ ਕੁਛ ਬਣਾ ਲਈਏ। ਅਸੀਂ ਨਾ ਦਰਾਣੀ ਜਠਾਣੀ ਕਈ ਦਿਨਾਂ ਦੀ ਸਲਾਹ ਕਰ ਰਹੀ ਹਾਂ ਵੀ ਜਿੱਦਣ ਮੀਂਹ ਪਊਗਾ ਵੀ ਕੁਛ ਬਣਾਵਾਂਗੇ, ਦੇਖਦੇ ਹਾਂ। ਹੁਣ ਮੀਂਹ ਤਾਂ ਪੈਂਦਾ ਨਹੀਂ, ਮੀਂਹ ਤਾਂ ਥੋੜ੍ਹਾ ਜਿਹਾ ਹੀ ਪੈ ਰਿਹਾ, ਪਰ ਮੌਸਮ ਮੀਂਹ ਵਾਲਾ ਚੌਵੀ ਘੰਟੇ ਰਹਿੰਦਾ ਇੱਥੇ, ਮੀਂਹ ਨਹੀਂ ਪੈਂਦਾ ਹੈਗਾ। ਹੁਣ ਦੇਖਦੇ ਹਾਂ ਅੱਜ ਕੀ ਬਣਾਈਏ ਹਨਾ, ਦੇਖਦੇ ਹਾਂ ਹੁਣ ਜੇ ਸ਼ਾਮ ਨੂੰ ਸਾਡਾ ਕੁਛ ਆਈਡੀਆ ਬਣਿਆ ਵੀ ਬਣਾਉਂਦੇ ਹਾਂ ਤਾਂ ਜ਼ਰੂਰ ਬਣਾਵਾਂਗੇ।
ਮੀਂਹ ਤਾਂ ਮੀਂਹ ਤਾਂ ਪੈ ਨਹੀਂ ਰਿਹਾ ਹੈਗਾ।
ਤੁਹਾਨੂੰ ਦੱਸਿਆ ਤਾਂ ਅਸੀਂ ਸ਼ਾਮ ਨੂੰ ਬਣਾਵਾਂਗੇ ਸਮੋਸੇ, ਕੁਛ ਵੀ ਕੋਈ ਚੀਜ਼। ਤਾਂ ਅਸੀਂ ਬਣਾਉਣ ਲੱਗੇ ਹੁਣ ਸਮੋਸੇ, ਇੱਧਰ ਤਿਆਰੀ ਕਰ ਰਹੇ ਹਾਂ ਸਮੋਸਿਆਂ ਦੀ। ਪਹਿਲਾਂ ਅਸੀਂ ਰੋਟੀਆਂ ਦੇੜ ਦੇੜ ਕੇ ਬਣਾ, ਇਹ ਸਾਰੀਆਂ ਨਾ ਠੀਕ ਨਹੀਂ ਤੀਆਂ, ਛੋਟੀਆਂ ਤੀਆਂ, ਫਿਰ ਉਹਨਾਂ ਦੇ ਵਿੱਚ ਫੀਲਿੰਗ ਵਧੀਆ ਨਹੀਂ, ਵਧੀਆ ਫੀਲਿੰਗ ਨਹੀਂ ਭਰ ਹੋ ਰਹੀ ਤੀ, ਇਸ ਕਰਕੇ ਅਸੀਂ ਦੁਬਾਰੇ ਢੇੜ ਬੁੰਨ ਕੇ ਸਾਰੀਆਂ ਦੁਬਾਰੇ ਵੇਲ ਰਹੇ ਹਾਂ।
ਜ਼ਿਆਦੇ ਵੇਲਣੀਆਂ ਛੋਟੀਆਂ ਤੀਆਂ, ਛੋਟੇ ਛੋਟੇ ਬਣ ਰਹੇ ਤੇ।
ਹੁਣ ਦੁਬਾਰੇ ਸਮੋਸੇ ਭਰਾਂਗੇ ਸਾਰੇ।
ਇਹ ਹੁਣ ਪੇੜਾ ਵੀ ਔਖਾ ਹੋ ਰਿਹਾ।
ਉਧਰ ਅਬੂ ਦੇਖੋ ਕੀ ਕਰ ਰਿਹਾ, ਪੈਪ ਨਾਲ ਖੇਡ ਰਿਹਾ।
ਮੂਹਰੇ ਤੇ ਵਜਾ ਦਾਂਗੇ, ਮੂਹਰੇ ਘੱਟ ਪੱਕਣ ਕਰਕੇ ਥੋੜੀ ਘੱਟ ਟੁੱਟਦੀ ਆ।
ਛੋਟੇ ਨੇ ਹਨਾ।
ਹਾਂ, ਪਹਿਲਾਂ ਤਾਂ
ਪੁਰਾਣੇ ਪੁਰਾਣੇ ਛੋਟੇ ਨੇ, ਹੁਣ ਵੱਡੇ ਬਣਾਵਾਂਗੇ।
ਪਾ ਰਹੀ ਆ ਉਹ, ਪਾ ਰਹੀ ਆ। ਆਏ ਓਏ,
ਇਹਨੂੰ ਉੱਧਰ ਹੀ ਲੈ ਜਾਓ।
ਆਏ ਪੁੱਤ, ਕਿਤੇ ਹੋਰ ਆ ਪੱਕ ਜੇ। ਚੱਲ ਆ ਜਾ।
ਹਾਂ, ਛਿੱਟਾ ਨਾ ਹੋਵੇ ਤੇਲ ਦਾ।
ਚੱਲ ਬੱਬੂ ਤੂੰ ਜਾ।
ਆਏ ਪੁੱਤ, ਆਪਾਂ ਉੱਧਰ ਬਹਿਣਾ ਬਹਿ ਜਾ।
ਲਓ ਜੀ, ਇੱਧਰ ਸਾਡੇ ਆ ਸਮੋਸੇ ਬਣ ਕੇ ਹੋ ਗਏ ਤਿਆਰ ਆ। ਤਿੰਨ ਚਾਰ ਨਾ ਅਬੂ ਵਾਸਤੇ ਕਟਰ ਬਣਾਏ ਐ, ਕਟਰ ਗਰਮ ਹੈ ਹਜੇ।
ਆਓ
ਆ ਦੇਖੋ ਜਿਵੇਂ ਨਾ ਬਸ ਆ ਕਟਰ ਭੰਨ ਹੋ ਰਿਹਾ, ਤੋੜ ਕੇ ਦਿਖਾਈ ਮਾੜਾ ਜਿਹਾ।
ਗਰਮ।
ਇਹ ਐਵੇਂ ਸਮੋਸੇ ਟੁੱਟ ਰਹੇ ਆ, ਹੱਥ ਨਹੀਂ ਲੱਗ ਰਹੇ ਕਿਉਂਕਿ ਤੱਤੇ ਬਹੁਤ ਪਏ ਆ ਹਨਾ। ਆ ਦੇਖੋ ਉਹ ਗਿਰ ਗਿਆ ਗੋਆ ਸਾਡਾ।
ਉਹ ਗਿਰ ਗਿਆ ਫਿਰ।
ਤੇ ਇੱਧਰ ਸਮੋਸੇ ਦੇਖੋ ਵਧੀਆ ਬਣ ਬਣ ਤਿਆਰ ਹੋ ਰਹੇ ਆ। ਜਿਹਨੇ ਵੀ ਭਾਈ ਖਾਣੇ ਆ ਆ ਜਾਓ, ਤੇ ਜਿਹਨੂੰ ਖੁਸ਼ਬੂ ਆ ਰਹੀ ਆ ਉਹ ਵੀ ਆ ਜਾਓ ਜੀ।
ਆਹ
ਆਪਾਂ ਸਮੋਸੇ ਇੱਧਰ ਬਣਾ ਲਏ, ਕਾਫੀ ਬਣਾ ਲਏ, ਤੇ ਹੁਣ ਮੈਂ ਇੱਧਰ ਤਲ ਰਹੀ ਹਾਂ ਤੇ ਮਨਦੀਪ ਗਈ ਆ ਅਬੂ ਨੂੰ ਦੇਣ, ਕਿਉਂਕਿ ਅਬੂ ਦਾ ਰੋਟੀ ਦਾ ਟਾਈਮ ਹੁੰਦਾ ਇਸ ਟਾਈਮ, ਥੋੜ੍ਹਾ ਹੀ ਰੋਟੀ ਖਿਲਾ ਦਿੰਦੇ ਹੁੰਦੇ ਆ ਉਹਨੂੰ। ਤੇ ਇੱਧਰ ਆਪਾਂ ਬਣਾ ਬਣਾ ਕੇ ਇੰਨੇ ਕੁ ਕੱਢ ਲਏ, ਇੰਨੇ ਕੁ ਰਹਿ ਗਏ। ਤੇ ਆਹ ਦੇਖੋ ਸਮੋਸੇ ਸਾਡੇ ਬਹੁਤ ਜ਼ਿਆਦਾ ਵਧੀਆ ਬਣ ਰਹੇ ਆ। ਤੁਸੀਂ ਵੀ ਘਰੇ ਜ਼ਰੂਰ ਟਰਾਈ ਕਰਿਓ, ਬਹੁਤ ਹੀ ਜ਼ਿਆਦਾ ਸੌਖੇ ਨੇ ਪਰ ਮਿਹਨਤ ਬਹੁਤ ਹੈ, ਕਿਉਂਕਿ ਇਸ ਵਾਰ ਅਸੀਂ ਬਣਾ ਲਏ ਤੇ ਅਗਲੀ ਵਾਰ ਵਾਸਤੇ ਦੇਤਾ ਸੀ ਜਵਾਬ ਵੀ ਹੁਣ ਨਹੀਂ ਬਣਦੇ ਭਾਈ, ਵੀ ਹੁਣ ਜਿਹਨੇ ਖਾਣੇ ਰੱਜ ਕੇ ਖਾ ਲਓ, ਇਹ ਤੇ ਬਸ ਸਮੋਸੇ ਨਹੀਂ ਅਸੀਂ ਬਣਾ ਕੇ ਦੇਣੇ, ਕਿਉਂਕਿ ਬਹੁਤ ਜ਼ਿਆਦਾ ਟਾਈਮ ਲੱਗਦਾ ਏ ਬਣਾਉਣ ਨੂੰ ਤੇ ਮਿਹਨਤ ਬਹੁਤ ਜ਼ਿਆਦਾ ਲੱਗਦੀ ਹੈ। ਜਿਹੜਾ ਇਹ ਨਾ ਉਹ ਹੁੰਦਾ ਏ ਰੋਟੀ ਜੀ ਵੇਲਦੇ ਆ, ਉਹਨੂੰ ਟਾਈਮ ਮਿਹਨਤ ਜ਼ਿਆਦਾ ਲੱਗਦੀ ਹੈ, ਬਾਕੀ ਸਟਫਿੰਗ ਭਰਨ ਨੂੰ, ਤਲਣ ਨੂੰ ਇੰਨਾ ਕੋਈ ਟਾਈਮ ਨਹੀਂ ਲੱਗਦਾ। ਬਸ ਜਿਹੜਾ ਇਹਦਾ ਆਟਾ ਹੁੰਦਾ ਉਹ ਕੈੜਾ ਹੁੰਦਾ। ਚਲੋ ਜੀ, ਹੁਣ ਮੈਂ ਬਣਾ ਲਾਂ ਫਟਾਫਟ, ਹਨੇਰਾ ਹੋ ਰਿਹਾ। ਕਹਿੰਦਾ ਚੱਲ, ਮੈਂ ਕਿਹਾ ਚੱਲ, ਇਹਨੇ ਕਿਹਾ ਚੱਲ, ਤੈਂ ਕਿਹਾ ਚੱਲ,
ਉਹੀ ਜਿਹੇ ਲੱਗ ਰਹੇ ਆ। ਕਹਿੰਦਾ ਚੱਲ।
ਮੈਂ ਕਿਹਾ ਚੱਲ, ਇਹਨੇ ਕਿਹਾ ਚੱਲ। ਚੱਲ ਵੀ ਕੰਮ ਨਿਬੜ ਗਿਆ, ਵਧੀਆ ਬਣ ਗਏ ਹਨਾ,
ਹਾਂ ਜੀ, ਬਣ ਗਈ।
ਐਨ ਘੈਂਟ ਆ।
ਤੈਨੂੰ ਤਾਂ ਲੱਗਣੀ ਉਹ ਜਿਹਾ ਕਿਉਂਕਿ ਤੈਨੂੰ ਆਹੀ ਕੁਝ ਪਸੰਦ ਆ। ਕੀ ਹੋ ਗਿਆ ਹੈ? ਤੂੰ ਵਗ ਜਾ ਜੇ ਤੇ ਜਾਣੇ, ਟੀਵੀ ਮੂਹਰੇ ਖਾ ਲੈ।
ਹਾਂ ਉਹ ਜਾ।
ਹੈ ਤੇ ਆਬੂ ਉੱਧਰ ਰੱਜਿਆ ਫਿਰ ਰਿਹਾ ਏ, ਆਪਾਂ ਵੀ ਖਾਈਏ।
ਹਾਂ ਆ ਜਾਓ।
ਬਸ ਅਸੀਂ ਤਾਂ ਹੁਣ ਇਕੱਠਾ ਹੀ ਕੰਮ ਨਿਬੇੜ ਦੇਣਾ, ਆਪਾਂ ਇੱਕ ਇੱਕ ਨਹੀਂ ਨਾ ਖਾਣਾ ਹੁਣ।
ਆਪਾਂ ਇਕੱਠਾ ਹੀ ਖਾ ਲੈਣਾ।
ਹੁਣ ਫਿਰ ਅਸੀਂ ਰਾਤ ਨੂੰ ਬਾਰ-ਬਾਰ ਨਹੀਂ ਖਾਂਦੇ ਹਨਾ।
ਨਾ ਖਾਣਾ ਹੀ ਕੀ ਕਾ।
ਫਿਰ ਆਪਣਾ ਖਾਣਾ ਇੱਕ ਇੱਕ ਹੈ, ਕੋਲਡ ਡਰਿੰਕ ਪੀ ਕੇ ਢਿੱਡ ਭਰ ਦੇਣਾ ਚੱਕ। ਲਓ ਜੀ, ਹੁਣ ਸਾਡਾ ਖਾਣਾ ਪੀਣਾ ਮਤਲਬ ਹੋਇਆ ਨਹੀਂ ਹੈਗਾ, ਡਨ ਨਹੀਂ ਹੋਇਆ ਹਜੇ, ਹੋਊਗਾ।
ਕੋਲਡ ਡਰਿੰਕ ਤਾਂ ਦੇ ਦੀ।
ਮੈਂ ਕੌਲੀ ਚੱਕ ਕੇ ਲਿਆਵਾਂ ਨਾ, ਕਿਉਂਕਿ ਇੱਕ ਇੱਕ ਤਾਂ ਖਾਣਾ, ਯੂਵੀ ਵਾਲੀ ਚ ਖਾਣੀ ਆ ਮੈਂ।
ਹਾਂ।
ਤੇ ਅਸੀਂ ਹੁਣ ਦੋਏ ਜਣੀਆਂ ਖਾਣ ਲੱਗੀਆਂ, ਸਾਡਾ ਤਾਂ ਫਿਰ ਇੱਕੋ ਟਾਈਮ ਦਾ ਹੁੰਦਾ ਏ, ਤੇ ਬਾਕੀਆਂ ਨੇ ਇੱਕ ਇੱਕ ਖਾਇਆ, ਕਹਿੰਦੇ ਅਸੀਂ ਦੇਰ ਰਾਤ ਨੂੰ ਖਾਵਾਂਗੇ। ਤਾਂ ਬਸ ਅੱਜ ਦੀ ਸਾਡਾ ਵਲੌਗ ਇੱਥੇ ਤੱਕ ਸੀਗੀ, ਉਮੀਦ ਹੈ ਵੀ ਤੁਹਾਨੂੰ ਜ਼ਰੂਰ ਪਸੰਦ ਆਊਗਾ।
ਇੱਥੇ ਤੱਕ ਸੀਗੀ।
ਇੱਥੇ ਤੱਕ ਸੀਗਾ, ਤੇ ਜਾਣ ਤੋਂ ਪਹਿਲਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ, ਲਾਈਕ ਐਂਡ ਸ਼ੇਅਰ ਕਰਿਓ।
ਠੰਡਾ ਕਮਰਾ ਹੈ, ਗੇਟ ਬੰਦ ਕਰ ਦੋ।
ਹਾਂ, ਹੁਣ ਯੂਵੀ ਨੂੰ ਮੈਂ ਅੰਦਰ ਬੁਲਾ ਲਈ ਵੀ ਚੱਲ ਤੂੰ ਅੰਦਰ ਬਹਿ ਕੇ ਖਾ ਲਾ, ਕਿਉਂਕਿ ਇਹਨੇ ਵੀ ਇੱਕੋ ਵਾਰ ਖਾਣੇ ਆ, ਹੁਣ ਬਾਰ-ਬਾਰ ਨਹੀਂ ਖਾਣੇ ਬਸ। ਤੇ ਹੁਣ ਮਿਲਾਂਗੇ ਅਗਲੇ ਵਧੀਆ ਜਿਹੇ ਵਲੌਗ 'ਚ।